ਦੇਖੋ ਜੀ, ਬੂਟੇ ਲਾਣਾ, ਆਪਣੇ ਮਾਂ-ਬਾਪ ਦਾ ਧਿਆਨ ਰੱਖਣਾ, ਇਹ ਬਹੁਤ ਬੜੀ ਗੱਲ ਹੈ ਜੀ। ਤੁਸੀਂ ਬੂਟੇ ਲਾ ਕੇ ਦੇਖੋ ਤਾਂ ਸਹੀ ਔਰ ਉਹਨੂੰ ਪਾਲ ਕੇ ਦੇਖੋ ਜੀ, ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਔਰ ਪੋਜ਼ਿਟਿਵਿਟੀ ਬਹੁਤ ਹੁੰਦੀ। ਇਹ ਸੰਨ ਉੱਨੀ ਸੌ ਚੁਹੱਤਰ ਦੀ ਗੱਲ ਹੈ, ਗਿਆਨੀ ਜੀ ਨੇ ਚੰਗਰ ਦੇ ਇਲਾਕੇ 'ਚ ਘੁੰਮਣਾ ਸੀਗਾ। ਇੱਕ ਮੈਨੂੰ ਪੰਡਤ ਜੀ ਸੀਗੇ, ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਉਹ ਉਹਨਾਂ ਨੇ ਮੈਨੂੰ ਪਿੱਪਲ ਦਾ ਬੂਟਾ ਦਿੱਤਾ ਤੇ ਉਹ ਕਹਿੰਦੇ ਵੀ ਤੂੰ ਲੈ, ਤੇਰੇ ਗ੍ਰਹਿ ਠੀਕ ਰਹਿਣਗੇ। ਵੈਸੇ ਪਤਾ ਨਹੀਂ ਕਿਆ ਉਹ ਦਿਮਾਗ ਦਿਮਾਗ 'ਚ ਆਇਆ ਮੇਰੇ, ਮੈਂ ਫਾਦਰ ਨੂੰ ਕਿਹਾ, ਹਕੀਮ ਖੁਸ਼ਹਾਲ ਸਿੰਘ ਨੂੰ, ਵੀ ਪਿਤਾ ਜੀ ਵੀ ਵੀ ਗਿਆਨੀ ਜੀ ਦੇ ਬੂਟਾ ਲਵਾ ਦਈਏ। ਇਹ ਗਿਆਨੀ ਜੀ ਨੇ ਉਦੋਂ ਆਉਣਾ ਹੀ ਸੀਗਾ। ਉਹ ਮੇਰੇ ਨਾਲ ਥੋੜੇ ਗੁੱਸੇ ਹੋਏ ਵੀ ਪਤਾ ਨਹੀਂ ਸੀਐਮ ਮੰਨੂਗਾ ਕਿ ਨਹੀਂ ਮੰਨੂਗਾ। ਉਹ ਕੀਰਤਪੁਰ ਸਾਹਿਬ ਰੁਕੇ, ਜਦੋਂ ਉਹਨੇ ਪੁੱਛਿਆ ਵੀ ਮੁੰਡਿਆਂ ਨੇ ਬੂਟਾ ਲਵਾਉਣਾ ਸੀ ਤੁਹਾਡੇ ਕੋਲ।
ਅੱਛਾ, ਉਦੋਂ ਮੁੱਖ ਮੰਤਰੀ ਸੀਗੇ ਉਹ?
ਮੁੱਖ ਮੰਤਰੀ ਸੀਗੇ ਪੰਜਾਬ ਦੇ।
ਅੱਛਾ।
ਤੇ ਉਹ ਕਹਿੰਦੇ ਮੈਂ ਲਾਉਂਗਾ। ਉਹਨਾਂ ਨੇ ਇੰਨੀ ਕਹਿਣ ਦੀ ਗੱਲ ਸੀ, ਉਹਨਾਂ ਨੇ ਜੇ ਪਿੰਡਾਂ 'ਚ ਘੁੰਮ ਕੇ ਆਉਣਾ ਤਾਂ ਸਾਨੂੰ ਭਾਜੜਾਂ ਪੈ ਗਈਆਂ। ਅਸੀਂ ਫਿਰ ਬਲੌਲੀ ਪਿੰਡ 'ਚ ਪਿੱਪਲ ਦਾ ਬੂਟਾ ਗਿਆਨੀ ਜੀ ਕੋਲੋਂ ਅਸੀਂ ਪਹਿਲੀ ਵਾਰ ਲਵਾਇਆ ਉੱਨੀ ਸੌ ਚੁਹੱਤਰ 'ਚ। ਬੰਦੇ ਆ ਸਾਡੇ ਨਾਲ, ਜਿਵੇਂ ਜਗਤ ਰਾਮ ਜੀ ਹੈ, ਅੰਮ੍ਰਿਤਪਾਲ ਹੈ, ਇਹ ਸਾਰੇ ਹੀ ਅਸੀਂ ਇਕੱਠੇ ਹੋ ਕੇ ਨਾ, ਨਿਸ਼ਕਾਮ ਹੈ ਸਾਰੇ। ਜੇ ਉਹਨੂੰ ਬਾਰਾਂ ਵਜੇ ਬੁਲਾ ਲਓ ਬੂਟਾ ਲਾਣਾ, ਉਹ ਤਾਂ ਬਾਰਾਂ ਵਜੇ ਆ ਜਾਂਦੇ। ਫਿਰ ਪਾਣੀ ਪਾਉਣ ਦਾ ਸਾਰਿਆਂ ਨੇ ਵੰਡਿਆ ਵਾ ਆਪਣੇ ਹਿਸਾਬ ਨਾਲ ਪਾਣੀ ਪਾਉਣਾ, ਬੂਟੇ ਸਾਂਭਣੇ। ਜੇ ਕੋਈ ਬੂਟਾ ਮਰ ਗਿਆ, ਉੱਥੇ ਫਿਰ ਬੂਟਾ ਲਾਣਾ। ਅਮ ਦੋ ਸਾਲ ਜਦੋਂ ਚਾਰ ਸੌ ਸਾਲਾ ਮਨਾਇਆ ਖਾਲਸਾ ਸੀਨੀਅਰ ਸੈਕੰਡਰੀ ਸਕੂਲ 'ਚ, ਸਾਨੂੰ madam Sukhpal Kaur. Shri Guru Gobind Singh sports and culture club, ਇਹਦੇ ਇਹਦੇ ਕੰਮ ਇਹ ਹੈ ਵੀ ਅਸੀਂ ਨੂੰਹਾਂ ਦਾ ਬਹੁਤ ਬੜਾ ਅਹ, ਪ੍ਰਕੋਪ ਚੱਲ ਰਿਹਾ ਸੀ, ਨੂੰਹਾਂ ਸੱਸਾਂ ਦਾ ਨਹੀਂ ਕਰਦੇ ਸੀ। ਅਸੀਂ ਫਿਰ ਉਹ ਨੂੰਹਾਂ ਲਈਆਂ ਜਿਹੜੀਆਂ ਸੱਸਾਂ ਦਾ ਸਨਮਾਨ ਕਰਦੀਆਂ ਸੀ। ਬੜੇ ਬੜੇ ਚੈਂਪੀਅਨਸ਼ਿਪਾਂ ਕਰਾਈਆਂ, ਕੁਸ਼ਤੀਆਂ ਦੀਆਂ ਕਰਾਈਆਂ, ਵਾਲੀਬਾਲ ਦੀ ਕਰਵਾਈ, ਕਬੱਡੀ ਦੀਆਂ ਕਰਵਾਈਆਂ ਤੇ ਜਿਹੜੇ ਕੋਈ ਖਿਡਾਰੀ ਸੀ, ਬੈਸਟ ਖਿਡਾਰੀ ਸਾਡੇ ਇਲਾਕੇ ਦੇ, ਉਹਨਾਂ ਦਾ ਸਨਮਾਨ ਕੀਤਾ। ਇਸ ਤਰ੍ਹਾਂ ਜਿਹੜੀ ਸ਼ਖਸੀਅਤਾਂ, ਬ- ਡਾਕਟਰ ਸਾਡੇ ਇਲਾਕੇ ਦੇ ਤਿੰਨ ਚਾਰ ਸੌ ਡਾਕਟਰ ਸੀਗੇ, ਅਸੀਂ ਤਿੰਨ ਚਾਰ ਸੌ ਡਾਕਟਰ ਦਾ ਸਨਮਾਨ ਕੀਤਾ। ਜਿਹੜੇ ਨਹਿਰ ਚੋਂ, ਦਰਿਆਵਾਂ ਚੋਂ ਬੰਦੇ ਕੱਢਦੇ ਆ ਜਿਹੜੇ ਬੰਦੇ, ਉਹਨਾਂ ਦਾ ਵੀ ਸਨਮਾਨ ਕੀਤਾ। ਇਹ ਸਾਡੇ ਅੱਠਵੀਂ ਪੁਸ਼ਤ ਚ ਹੈਗੇ ਜੀ, ਰਾਜਾ ਬਿਲਾਸਪੁਰ ਦੇ ਹੁੰਦੇ ਸੀ, ਰਾਜੇ ਦੇ ਸ਼ਾਹੀ ਹਕੀਮ। ਉੱਥੋਂ ਫਿਰ ਅ, ਹਰ ਸਾਲ ਇਹ ਇੱਕ ਨੁਸਖਾ ਹੈ ਇੱਕ, ਅ, ਤੇ ਹਰ ਸਾਲ ਗੁਰੂ ਨਾਨਕ ਦੇਵ ਗੁਰਪੁਰਬ ਤੇ ਜਿਹੜੀ ਪੁੰਨਿਆ ਹੈ ਨਾ, ਉਸ ਪੁੰਨਿਆ ਨੂੰ ਇੱਕ ਦਵਾਈ ਖਿਲਾਉਂਦੇ ਆ ਜੀ, ਜੋ ਦਵਾ ਹੈ, ਖਾਂਸੀ ਹੈ, ਨਜ਼ਲਾ ਹੈ, ਟੌਂਸਲ ਹੈ, ਉਹਦੇ ਵਾਸਤੇ ਦਵਾਈ ਦਿੰਦੇ ਆ, ਇੱਕੋ ਪੁੜੀ ਦਿੰਦੇ ਆ ਮੇਰੇ ਖਿਆਲ।
ਸ਼੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਮੈਂ ਤੁਹਾਨੂੰ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਹਾਂ ਜਿਸ ਸ਼ਖਸੀਅਤ ਦਾ ਰਾਜਨੀਤਿਕ ਖੇਤਰ ਵਿੱਚ ਤਾਂ ਤੁਸੀਂ ਨਾਮ ਸੁਣਿਆ ਹੀ ਹੈ, ਪਰੰਤੂ ਸਮਾਜ ਦੇ ਵਿੱਚ ਵੀ ਉਹਨਾਂ ਦਾ ਵੱਡਾ ਯੋਗਦਾਨ ਹੈ ਔਰ ਸਮਾਜ ਦੇ ਖੇਤਰ ਵਿੱਚ ਸੇਵਾ ਕਰਨ ਵਿੱਚ ਹਰ ਵੇਲੇ ਸਰਗਰਮ ਰਹਿੰਦੇ ਹਨ। ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ। ਇਹ ਹਨ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਮੰਗੇਵਾਲ ਨਾਲ ਸੰਬੰਧਿਤ ਹਕੀਮ ਹਰਮਿੰਦਰਪਾਲ ਸਿੰਘ ਜੀ ਮਨਿਹਾਲ। ਸਵਾਗਤ ਹੈ ਜੀ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਹਾਂਜੀ, ਹਕੀਮ ਹਰਮਿੰਦਰਪਾਲ ਸਿੰਘ ਜੀ ਮਿਨਹਾਸ, ਜਿਨ੍ਹਾਂ ਦਾ ਜਿਹੜਾ ਪਿੰਡ ਹੈ ਮੰਗੇਵਾਲਾ, ਅਨੰਦਪੁਰ ਸਾਹਿਬ ਤਹਿਸੀਲ ਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ ਹੈ। ਹਕੀਮ ਜੀ, ਦੱਸੋ ਤੁਸੀਂ ਸਿਆਸੀ ਤੌਰ ਤੇ ਪਹਿਲਾਂ ਤਾਂ ਤੁਹਾਡਾ ਵੱਡਾ ਨਾਮ ਰਿਹਾ, ਕਿਹੜੇ ਦਹਾਕੇ ਤੁਸੀਂ ਸਿਆਸਤ ਵਿੱਚ ਸੀਗੇ, ਉਹ ਤੁਹਾਨੂੰ ਉਹ ਤੁਹਾਡਾ ਥੋੜਾ ਜਿਹਾ ਜਾਣਕਾਰੀ ਤੁਹਾਡੀ ਉਹ ਲਵਾਂਗੇ, ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ।
ਗੱਲ ਇਹ ਜੀ, ਗਿਆਨੀ ਜੈਲ ਸਿੰਘ ਹੋਰੀ ਰਹੇ ਆ। ਸ਼ੁਰੂਆਤ ਉਹਨਾਂ ਨੇ ਜਦੋਂ ਬਾਈ ਇਲੈਕਸ਼ਨ ਲੜਿਆ ਤਾਂ ਘਰ ਤੋਂ ਸ਼ੁਰੂ ਕੀਤਾ ਉਹਨੇ।
ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਤੇ ਸੰਨ ਉੱਨੀ ਸੌ ਉਣਹੱਤਰ ਸੱਤਰ ਦੀ ਗੱਲ ਹੈ ਜੀ।
ਅੱਛਾ ਜੀ।
ਤੇ ਉਹ ਤੋਂ ਬਾਅਦ ਉਹਨਾਂ ਨਾਲ ਜੁੜ ਗਏ, ਬਸ ਉਹ ਐਸੀ ਚਟਕ ਲੱਗੀ ਹੈ, ਬਹੁਤ ਤੁਰ ਪਏ। ਸਾਡੇ ਫਾਦਰ ਦੀ ਬਹੁਤ ਬੜਾ ਨਾਂ ਸੀਗਾ ਹਕੀਮ ਖੁਸ਼ਹਾਲ ਸਿੰਘ ਹੋਰਾਂ ਦਾ, ਤੇ ਉਹਨਾਂ ਕਰਕੇ ਅਸੀਂ ਗਿਆਨੀ ਜੀ ਨਾਲ ਜੁੜੇ। ਉਹ ਗਿਆਨੀ ਜੀ ਵੀ ਉਹਨਾਂ ਕਰਕੇ ਹੀ ਜੁੜੇ ਕਿ ਉਹ ਇਲਾਕੇ 'ਚ ਉਹਨਾਂ ਦਾ ਫਾਦਰ ਦਾ ਬਹੁਤ ਬੜਾ ਨਾਂ ਸੀਗਾ।
ਤੁਸੀਂ ਸਿਆਸਤ ਨੂੰ ਜਿਹੜਾ ਹੈ, ਸਿਆਸਤ ਤੋਂ ਜਿਹੜੀ ਸਰਗਰਮੀ ਘਟਾ ਕੇ ਤੁਸੀਂ ਇਲਾਕੇ ਅੰਦਰ ਜਿਹੜੇ ਹੈ ਦਰਖਤ ਲਗਾ ਰਹੇ ਹੋ, ਬੂਟੇ ਲਗਾ ਰਹੇ ਹੋ, ਇਹ ਕਦੋਂ ਸ਼ੁਰੂ ਕੀਤਾ ਤੁਸੀਂ, ਕਦੋਂ ਇਹ?
ਇਹ ਸੰਨ ਉੱਨੀ ਸੌ ਚੁਹੱਤਰ ਦੀ ਗੱਲ ਹੈ। ਗਿਆਨੀ ਜੀ ਨੇ ਚੰਗਰ ਦੇ ਇਲਾਕੇ 'ਚ ਘੁੰਮਣਾ ਸੀਗਾ। ਇੱਕ ਮੈਨੂੰ ਪੰਡਤ ਜੀ ਸੀਗੇ, ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਉਹ ਉਹਨਾਂ ਨੇ ਮੈਨੂੰ ਪਿੱਪਲ ਦਾ ਬੂਟਾ ਦਿੱਤਾ ਤੇ ਉਹ ਕਹਿੰਦੇ ਵੀ ਤੂੰ ਲੈ, ਤੇਰੇ ਗ੍ਰਹਿ ਠੀਕ ਰਹਿਣਗੇ। ਵੈਸੇ ਪਤਾ ਨਹੀਂ ਕਿਆ ਉਹ ਦਿਮਾਗ ਦਿਮਾਗ 'ਚ ਆਇਆ ਮੇਰੇ। ਮੈਂ ਫਾਦਰ ਨੂੰ ਕਿਹਾ, ਹਕੀਮ ਖੁਸ਼ਹਾਲ ਸਿੰਘ ਹੋਰਾਂ ਨੂੰ, ਵੀ ਪਿਤਾ ਜੀ ਵੀ ਵੀ ਗਿਆਨੀ ਜੀ ਦੇ ਬੂਟਾ ਲਵਾ ਦਈਏ। ਇਹ ਗਿਆਨੀ ਜੀ ਨੇ ਉੱਦਣ ਆਉਣਾ ਹੀ ਸੀਗਾ। ਉਹ ਮੇਰੇ ਨਾਲ ਥੋੜ੍ਹੇ ਗੁੱਸੇ ਹੋਏ ਵੀ ਪਤਾ ਨਹੀਂ ਸੀ ਐਮ ਮੰਨੂਗਾ ਕਿ ਨਹੀਂ ਮੰਨੂਗਾ। ਉਹ ਕੀਰਤਪੁਰ ਸਾਹਿਬ ਰੁਕੇ, ਜਦੋਂ ਉਹਨੇ ਪੁੱਛਿਆ ਵੀ ਮੁੰਡਿਆਂ ਨੇ ਬੂਟਾ ਲਵਾਉਣਾ ਸੀ ਤੁਹਾਡੇ ਕੋਲੋਂ।
ਅੱਛਾ, ਉਦੋਂ ਮੁੱਖ ਮੰਤਰੀ ਸੀਗੇ ਉਹ?
ਮੁੱਖ ਮੰਤਰੀ ਸੀਗੇ ਪੰਜਾਬ ਦੇ।
ਅੱਛਾ।
ਤੇ ਉਹ ਕਹਿੰਦੇ ਮੈਂ ਲਾਊਂਗਾ। ਉਹਨਾਂ ਨੇ ਇੰਨੀ ਕਹਿਣ ਦੀ ਗੱਲ ਸੀ, ਉਹਨਾਂ ਦਾ ਜੇ ਪਿੰਡਾਂ 'ਚ ਘੁੰਮ ਕੇ ਆਉਣਾ ਤਾਂ ਸਾਨੂੰ ਭਾਜੜਾਂ ਪੈ ਗਈਆਂ। ਅਸੀਂ ਫਿਰ ਬਲੌਲੀ ਪਿੰਡ 'ਚ ਪਿੱਪਲ ਦਾ ਬੂਟਾ ਗਿਆਨੀ ਜੀ ਕੋਲੋਂ ਅਸੀਂ ਪਹਿਲੀ ਵਾਰ ਲਵਾਇਆ ਉੱਨੀ ਸੌ ਚੁਹੱਤਰ 'ਚ।
ਉਸ ਤੋਂ ਬਾਅਦ ਫਿਰ ਸਿਲਸਿਲਾ ਸ਼ੁਰੂ ਕਰਤਾ ਜੀ ਇਹ ਬੂਟਿਆਂ।
ਫਿਰ ਚਟਕ ਲੱਗ ਗਈ ਜੀ। ਫਿਰ ਮਤਲਬ ਮੇਰਾ ਨਹੀਂ ਖਿਆਲ ਅਸੀਂ ਕੋਈ ਸ਼ਮਸ਼ਾਨ ਘਾਟ ਛੱਡੀ ਹੋਵੇ, ਪਿੰਡ 'ਚ ਕੋਈ ਥਾਂ ਛੱਡੀ ਹੋਵੇ। ਆ ਅਜੀਤ ਨੇ ਜਦੋਂ ਆ ਚਲਾਇਆ, ਕੰਪੇਨ ਚਲਾਈ ਸੀ ਹਰਿਆਵਲ ਲਹਿਰ, ਮੇਰਾ ਖਿਆਲ ਹੈ ਵੀ ਜਿੰਨੇ ਅਸੀਂ ਬੂਟੇ ਲਾਏ ਸੀ ਸਾਰੇ ਬਚੇ ਆ।
ਹਰਿਆਵਲ ਲਹਿਰ,
ਮੇਰਾ ਨੱਬੇ ਪਰਸੈਂਟ ਤਾਂ ਬੂਟੇ ਬਚੇ ਆ ਜੀ ਉਹਨਾਂ ਵੱਲੋਂ।
ਕਿੰਨੇ ਕੁ ਬੂਟੇ ਤੁਸੀਂ ਉਦੋਂ ਲੈ ਕੇ ਉੱਨੀ ਸੌ ਚੁਹੱਤਰ ਤੋਂ ਲੈ ਕੇ ਅੱਜ ਤੱਕ ਲਗਾ ਚੁੱਕੇ ਹੋ ਔਰ ਕਿਹਨਾਂ ਕਿਹਨਾਂ ਥਾਵਾਂ ਤੇ ਲਗਾ ਚੁੱਕੇ ਹੋ, ਔਰ ਉਹਨਾਂ ਨੂੰ ਲਗਾਉਣ ਤੋਂ ਬਾਅਦ ਉਹਨਾਂ ਦੀ ਜਿਹੜਾ ਹੈ ਬਚਾਉਣ ਦਾ ਪ੍ਰਬੰਧ ਕਰਦੇ ਹੋ ਕਿਸ ਤਰ੍ਹਾਂ ਦਾ?
ਇਹ ਕੁਛ ਕੁ ਬੰਦੇ ਆ ਸਾਡੇ ਨਾਲ, ਜਿਵੇਂ ਜਗਤ ਰਾਮ ਜੀ ਹੈ, ਅੰਮ੍ਰਿਤਪਾਲ ਹੈ, ਇਹ ਸਾਰੇ ਹੀ ਅਸੀਂ ਇਕੱਠੇ ਹੋ ਕੇ ਨਾ, ਨਿਸ਼ਕਾਮ ਹੈ ਸਾਰੇ। ਜੇ ਉਹਨੂੰ ਬਾਰਾਂ ਵਜੇ ਬੁਲਾ ਲਓ ਬੂਟਾ ਲਾਉਣਾ, ਉਹ ਤਾਂ ਬਾਰਾਂ ਵਜੇ ਆ ਜਾਂਦੇ। ਫਿਰ ਪਾਣੀ ਪਾਉਣ ਦਾ ਸਾਰਿਆਂ ਨੇ ਵੰਡਿਆ ਵਾ ਆਪਣੇ ਹਿਸਾਬ ਨਾਲ ਪਾਣੀ ਪਾਉਣਾ, ਬੂਟੇ ਸਾਂਭਣੇ। ਜੇ ਕੋਈ ਬੂਟਾ ਮਰ ਗਿਆ ਉੱਥੇ ਫਿਰ ਬੂਟਾ ਲਾਉਣਾ। ਦੋ ਸਾਲ ਜਦੋਂ ਚਾਰ ਸੌ ਸਾਲਾ ਮਨਾਇਆ ਖਾਲਸਾ ਸੀਨੀਅਰ ਸੈਕੰਡਰੀ ਸਕੂਲ 'ਚ, ਸਾਨੂੰ ਮੈਡਮ ਸੁਖਪਾਲ ਕੌਰ ਨੇ ਬਹੁਤ ਸਹਿਯੋਗ ਕੀਤਾ, ਉੱਥੇ ਲਾਇਆ, ਪੰਜ ਪਿਆਰਿਆਂ ਦੇ ਲਾਇਆ, ਚਾਲੀ ਮੁਕਤਿਆਂ ਦਾ ਸ਼ਹੀਦੀ ਬਾਗ ਲਾਇਆ। ਅਸੀਂ ਤਾਂ ਮਤਲਬ ਮੈਨੂੰ ਨਹੀਂ ਸਮਝਦਾ ਵੀ ਅਸੀਂ ਘੱਟੋ ਘੱਟ ਪੰਜ ਛੇ ਹਜ਼ਾਰ ਤੋਂ ਜ਼ਿਆਦਾ ਬੂਟਾ ਲਾ ਦਿੱਤਾ।
ਇਹ ਕੰਮ ਜੀ।
ਅੱਛਾ, ਫਿਰ ਤੁਸੀਂ ਕੋਈ ਸੰਸਥਾ ਵੀ ਬਣਾਈ ਹੈ ਜੀ? ਸੰਸਥਾ ਕਦੋਂ ਬਣਾਈ ਕਿ ਇਕੱਲੇ ਹੀ ਕਰਦੇ ਹੋ ਕੰਮ ਸਾਰਾ ਕੁਝ?
ਨਹੀਂ, ਇਹ ਇਹ ਅਸੀਂ ਕਲੱਬ ਬਣਾਇਆ ਸੀਗਾ ਜੀ ਉੱਨੀ ਸੌ ਛ ਵੀਹ ਸੌ ਛੇ ਚ ਰਜਿਸਟਰ ਕਰਾਇਆ। ਪਹਿਲਾਂ ਇਹਦੇ ਨਾਂ ਤੇ ਵੈਸੇ ਹੀ ਅਸੀਂ ਕੰਮ ਕਰਦੇ ਸੀਗੇ।
ਕਿਹੜਾ ਕਲੱਬ ਬਣਾਇਆ ਜੀ, ਕੀ ਨਾਮ ਰੱਖਿਆ ਜੀ?
Shri Guru Gobind Singh sports and culture club. ਇਹਦੇ ਇਹਦੇ ਕੰਮ ਇਹ ਹੈ ਵੀ ਅਸੀਂ ਨੂੰਹਾਂ ਦਾ ਬਹੁਤ ਬੜਾ ਪ੍ਰਕੋਪ ਚੱਲ ਰਿਹਾ ਸੀ, ਨੂੰਹਾਂ ਸੱਸਾਂ ਦਾ ਨਹੀਂ ਕਰਦੇ ਸੀ ਅਸੀਂ, ਫਿਰ ਉਹ ਨੂੰਹਾਂ ਲਈਆਂ ਜਿਹੜੀਆਂ ਸੱਸਾਂ ਦਾ ਸਨਮਾਨ ਕਰਦੀਆਂ ਸੀ। ਬੜੇ ਬੜੇ ਚੈਂਪੀਅਨਸ਼ਿਪਾਂ ਕਰਾਈਆਂ, ਕੁਸ਼ਤੀਆਂ ਦੀਆਂ ਕਰਾਈਆਂ, ਵਾਲੀਬਾਲ ਦੀ ਕਰਵਾਈ, ਕਬੱਡੀ ਦੀਆਂ ਕਰਵਾਈਆਂ, ਅਤੇ ਜਿਹੜੇ ਕੋਈ ਖਿਡਾਰੀ ਸੀ ਬੈਸਟ ਖਿਡਾਰੀ ਸਾਡੇ ਇਲਾਕੇ ਦੇ, ਉਹਨਾਂ ਦਾ ਸਨਮਾਨ ਕੀਤਾ। ਇਸ ਤਰ੍ਹਾਂ ਜਿਹੜੀ ਸ਼ਖਸੀਅਤਾਂ, ਡਾਕਟਰ ਸਾਡੇ ਇਲਾਕੇ ਦੇ ਤਿੰਨ ਚਾਰ ਸੌ ਡਾਕਟਰ ਸੀਗੇ, ਅਸੀਂ ਤਿੰਨ ਚਾਰ ਸੌ ਡਾਕਟਰ ਦਾ ਸਨਮਾਨ ਕੀਤਾ ਜਿਹੜੇ ਕੋਈ ਵਧੀਆ ਕੰਮ ਕਰਦੇ ਸੀ। ਸ਼ਖਸੀਅਤਾਂ ਜਿੱਦਾਂ ਨਹਿਰ ਚੋਂ, ਦਰਿਆਵਾਂ ਚੋਂ ਬੰਦੇ ਕੱਢਦੇ ਆ ਜਿਹੜੇ ਬੰਦੇ, ਉਹਨਾਂ ਦਾ ਵੀ ਸਨਮਾਨ ਕੀਤਾ।
ਕੈਂਪ ਵੀ ਲਗਾਉਂਦੇ ਹੋ ਤੁਸੀਂ, ਦਮਾ ਕੈਂਪ, ਉਹਦਾ ਕਿਆ ਇਤਿਹਾਸ ਹੈ ਜੀ, ਕੀ ਕੀ ਉਹਦਾ ਦਾ ਬੈਨੀਫਿਟਸ ਹੈ, ਉਹ ਵੀ ਦੱਸੋ।
ਇਹ ਸਾਡੇ ਅੱਠਵੀਂ ਪੁਸ਼ਤ 'ਚ ਹੈਗੇ ਜੀ, ਰਾਜਾ ਬਿਲਾਸਪੁਰ ਦੇ ਹੁੰਦੇ ਸੀ, ਰਾਜੇ ਦੇ ਸ਼ਾਹੀ ਹਕੀਮ। ਉੱਥੋਂ ਫਿਰ ਹਰ ਸਾਲ ਇਹ ਇੱਕ ਨੁਸਖਾ ਹੈ ਇੱਕ, ਅਤੇ ਹਰ ਸਾਲ ਗੁਰੂ ਨਾਨਕ ਦੇਵ ਗੁਰਪੁਰਬ 'ਤੇ ਜਿਹੜੀ ਪੁੰਨਿਆ ਹੈ ਨਾ, ਉਸ ਪੁੰਨਿਆ ਨੂੰ ਇੱਕ ਦਵਾਈ ਖਿਲਾਉਂਦੇ ਆ ਜੀ, ਜੋ ਦਵਾ ਹੈ, ਖਾਂਸੀ ਹੈ, ਨਜ਼ਲਾ ਹੈ, ਟੌਂਸਲ ਹੈ, ਉਹਦੇ ਵਾਸਤੇ ਦਵਾਈ ਦਿੰਦੇ ਆ, ਇੱਕੋ ਪੁੜੀ ਦਿੰਦੇ ਆ। ਮੇਰੇ ਖਿਆਲ ਅਸੀਂ ਤਾਂ ਸ਼ੁਰੂ ਕੀਤਾ ਸੰਨ ਉੱਨੀ ਸੌ ਸਤੱਤਰ 'ਚ, ਬਾਰਾਂ ਤੇਰਾਂ ਅਫਸਰ ਆਏ ਸੀਗੇ। ਉਹ ਤੋਂ ਬਾਅਦ ਉਹਨਾਂ ਨੇ ਦਵਾਈ ਖਾਧੀ, ਫਿਰ ਜਿਹੜੇ ਜਿਹੜੇ ਠੀਕ ਹੋ ਗਏ, ਇੱਕ ਵੀਡੀਓ ਸੀਗਾ ਜੀ ਇੱਥੇ ਕਿਤੇ ਆ ਰਹੀ ਸੀਗੇ, ਉਹਨਾਂ ਨੇ ਦੁੱਧ ਕਰ ਲਿਆ, ਉਹਨਾਂ ਕੁਰਸੀਆਂ ਕਰ ਲਈਆਂ, ਉਹ ਕਹਿੰਦੇ ਉਹ ਕਰੋ ਦਵਾਈ ਤੇਰੀ ਹੋ ਗਈ ਵੀ ਆਪਾਂ ਬੰਦਿਆਂ ਨੂੰ ਕਹੀਏ। ਉਹ ਤੋਂ ਬਾਅਦ ਫਿਰ ਕੈਂਪ ਦਾ ਰੂਪ।
ਇਹ ਤਾਂ ਤੁਸੀਂ ਮੈਨੂੰ ਲੱਗਦਾ ਮੁਫਤ ਕਰਦੇ ਹੋ ਜੀ।
ਮੁਫਤ ਜੀ, ਮੁਫਤ ਮੁਫਤ ਤਾਂ
ਕਿੰਨਾ ਕੁ ਖਰਚਾ ਆ ਜਾਂਦਾ, ਖਰਚਾ ਕਿੱਥੋਂ ਕਰਦੇ ਹੋ ਜੀ ਸਾਰਾ ਇੰਨਾ?
ਖਰਚਾ ਦੋ ਢਾਈ ਲੱਖ ਰੁਪਇਆ ਆ ਜਾਂਦਾ। ਅਤੇ ਸਾਡਾ ਆਪਣੇ ਪਰਿਵਾਰ ਤੋਂ ਵੀ, ਮੇਰੀ ਸਿਸਟਰ ਜਿਹੜੀ ਡਾਇਰੈਕਟਰ ਹੈ ਹਿਮਾਚਲ ਬਿਜਲੀ ਬੋਰਡ ਦੀ, ਉਹ ਮੰਡੀ ਬੋਰਡ ਦੀ ਆ, ਕਰਨਲ ਸਾਹਿਬ ਦੇ ਸਾਰੇ, ਇਹ ਸਾਰੇ ਰਲ ਮਿਲ ਕੇ ਕਰਦੇ ਆ। ਕੁਛ ਸਾਡੇ ਮਿੱਤਰ ਦੋਸਤ, ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਕੰਮ ਹੁੰਦਾ ਕਿੱਦਾਂ ਹੈ, ਉਹਨਾਂ ਦਾ ਵੀ ਸਹਿਯੋਗ ਬਹੁਤ ਹੈ।
ਤੇ ਹਰ ਸਾਲ ਲਗਾਉਂਦੇ ਹੋ, ਲਗਾਤਾਰ ਚੱਲ ਰਿਹਾ ਹੈ।
ਹਰ ਸਾਲ ਆਉਂਦੇ। ਹੁਣ ਲੋਕਾਂ ਨੇ ਤਾਂ ਜ਼ਿੰਮੇਵਾਰੀ ਚੱਕ ਲਈ ਵੀ ਦੁੱਧ ਮੇਰੇ ਵੱਲੋਂ ਹੋ ਗਿਆ। ਇਹ ਚੌਲ ਇਹ 'ਚ ਇੱਕ ਸੌ ਪੈਂਹਠ ਰੁਪਏ ਕਿੱਲੋ ਹੈ, ਐਕਟੀ ਐਕਟੀ ਆਏ ਸੀ ਜਿਹੜੇ 'ਚ ਪੈਂਦੇ ਆ। ਉਹ ਇੱਕ ਬੰਦਾ ਕਹਿੰਦਾ ਮੈਂ ਦੇ ਦੇਣੇ। ਹੁਣ ਇੱਕ
ਕਿੰਨੇ ਕੁ ਇੱਕ ਵਾਰ ਚ ਕਿੰਨੇ ਕੁ ਇੱਕ ਹੀ ਵਾਰੀ ਚ ਜਦੋਂ ਇੱਕ ਵਾਰੀ ਫੰਕਸ਼ਨ ਕੈਂਪ ਲਗਾਉਂਦੇ ਹੋ, ਕਿੰਨੇ ਕੁ ਲੋਕ ਆ ਜਾਂਦੇ ਆ ਦਵਾਈ ਜੀ? ਕਿੱਥੋਂ ਕਿੱਥੋਂ ਦੇ ਲੋਕ ਹੁੰਦੇ ਆ ਜੀ ਜੁੜੇ?
ਅਠਾਰਾਂ ਸੌ, ਇੱਕੀ ਸੌ, ਬਾਈ ਸੌ ਵੀ ਹੋ ਲਿਆ, ਮਤਲਬ ਕਿ ਅਠਾਰਾਂ ਸੌ ਤੋਂ ਲੈ ਕੇ ਬਾਈ ਤੇਈ ਸੌ ਤੱਕ ਦੇ ਵਿਚਕਾਰ ਹੁੰਦੇ ਆ। ਹਿਮਾਚਲ ਦੇ ਬਹੁਤ ਹੈ, ਹਰਿਆਣਾ, ਯੂਪੀ, ਦਿੱਲੀ, ਜਿੱਦਾਂ ਜਿੱਦਾਂ ਪਤਾ ਲੱਗਦਾ। ਕਈ ਬੰਦੇ ਤਾਂ ਜਿਹੜੇ ਫੋਰਨ 'ਚ ਰਹਿੰਦੇ ਆ ਨਾ ਜੀ, ਉਹ ਇਸ ਦਿਨ ਹੀ ਵਾਸਤੇ ਉਹਨੇ ਆਪਣੇ ਪ੍ਰੋਗਰਾਮ ਰੱਖੇ ਵੇ ਵੀ ਦਵਾਈ ਖਾਵਾਂਗੇ, ਇੱਕ ਪੁੜੀ ਨਾਲ ਠੀਕ ਹੋ ਜਾਵਾਂਗੇ।
ਤੁਸੀਂ ਵਾਲੀਬਾਲ ਐਸੋਸੀਏਸ਼ਨ ਨਾਲ ਵੀ ਜੁੜੇ ਹੋ, ਵਾਲੀਬਾਲ ਲਈ ਕੀ ਕੀ ਯੋਗਦਾਨ ਹੈ, ਕੀ ਕਰਦੇ ਹੋ ਜੀ ਵਾਲੀਬਾਲ ਦਾ? ਵਾਲੀਬਾਲ ਦੇ ਤੁਸੀਂ ਪ੍ਰਧਾਨ ਵੀ ਹੋ।
ਅਸੀਂ ਉੱਨੀ ਸੌ ਛਿਹੱਤਰ 'ਚ ਵਾਲੀਬਾਲ ਨਾਲ ਜੁੜੇ ਸੀ, ਸਰਦਾਰ ਦਰਸ਼ਨ ਸਿੰਘ ਹੋਰੀ ਪ੍ਰਧਾਨ ਹੁੰਦੇ ਸੀਗੇ, ਉਹਦੇ ਬਾਅਦ ਐਮ ਐਸ ਭੁੱਲਰ ਪ੍ਰਧਾਨ ਬਣ ਗਏ। ਅਸੀਂ ਉਹਨਾਂ ਨਾਲ ਜੁੜ ਕੇ ਖਿਡਾਰੀ ਵੀ ਪੁਲਿਸ 'ਚ ਵੀ ਭਰਤੀ ਕਰਵਾਏ ਆ, ਜਿਹੜੇ ਬੈਸਟ ਖਿਡਾਰੀ ਸੀ, ਚੈਂਪੀਅਨਸ਼ਿਪਾਂ ਕਰਾਈ ਦੀਆਂ। ਪੰਜਾਬ ਦਾ ਮੈਂ ਵਾਲੀਬਾਲ ਐਸੋਸੀਏਸ਼ਨ ਦਾ ਵਾਈਸ ਪ੍ਰਧਾਨ ਹੈ ਅਤੇ ਅਸੀਂ ਤਾਂ ਵਾਲੀਬਾਲ ਦਾ ਵੀ ਬਹੁਤ ਕੰਮ ਕੀਤਾ ਜੀ, ਕੁਸ਼ਤੀ ਐਸੋਸੀਏਸ਼ਨ ਦਾ ਬਹੁਤ ਕੰਮ ਕੀਤਾ ਜੀ।
ਕੁਸ਼ਤੀ ਐਸੋਸੀਏਸ਼ਨ ਨਾਲ ਵੀ ਜੁੜੇ ਹੋ? ਕੁਸ਼ਤੀ
ਹਾਂਜੀ,
ਤੁਸੀਂ ਕਹਿ ਰਹੇ ਹੋ ਉੱਨੀ ਸੌ ਚੁਹੱਤਰ ਦੇ ਵਿੱਚ ਪਹਿਲੀ ਵਾਰ ਬੂਟਾ ਲਗਾਇਆ ਜੀ, ਜਦੋਂ ਜਿਹੜੇ ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਸੀ, ਇਸ ਇਸ ਹਲਕੇ ਦੇ ਵਿਧਾਨਕਾਰ ਵੀ ਸੀਗੇ ਉਹ, ਉਦੋਂ ਲਗਾਇਆ ਜੀ।
ਮੁੱਖ ਮੰਤਰੀ ਸੀਗੇ, ਵਿਧਾਨਕਾਰ ਵੀ ਸੀਗੇ।
ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦਿਆਂ ਨੂੰ?
ਹਾਂਜੀ, ਚੁਹੱਤਰ ਤੋਂ ਸਮਝ ਲਓ ਵੀ ਪੰਜਾਹ ਸਾਲ ਤਾਂ ਹੋ ਹੀ ਗਏ ਜੀ। ਹੁਣ ਤਾਂ ਨਸ਼ਾ ਜਿਹਾ ਹੀ ਹੋ ਗਿਆ ਵਾ ਜੀ, ਨਹੀਂ ਬੂਟਾ ਲਾਈਏ।
ਕਿਵੇਂ ਮਹਿਸੂਸ ਕਰਦੇ ਹੋ? ਦੇਖੋ, ਤੁਸੀਂ ਸਿਆਸਤ ਵਿੱਚ ਵੀ ਸਰਗਰਮ ਰਹੇ ਹੋ, ਤੁਸੀਂ ਪੋਲੀਟੀਕਲ ਪਾਰਟੀ ਨਾਲ ਵੀ ਜੁੜੇ ਹੋਏ ਹੋ, ਪੋਲੀਟੀਕਲ ਪਾਰਟੀ ਦੇ ਕੰਮ ਨਾਲੋਂ ਇਹਨੂੰ ਜਿਹੜਾ ਸਮਾਜਿਕ ਕੰਮ ਹੈ, ਤੁਹਾਨੂੰ ਇਹ ਜਿਹੜੇ ਬੂਟੇ ਲਗਾਉਣ ਦਾ ਹੋਰ ਕੰਮ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ? ਕਿਹੜਾ ਤੁਹਾਨੂੰ ਵਧੀਆ ਲੱਗਦਾ ਵੀ ਇਹਨਾਂ ਚੋਂ ਕਿਹੜਾ ਵਧੀਆ ਹੈ?
ਦੇਖੋ, ਜਿਹੜੇ ਪੋਲੀਟਿਕਸ ਹੈ ਨਾ, ਇਹ ਤਾਂ ਇਹ ਵੀ ਇੱਕ ਸੇਵਾ ਹੀ ਹੈ ਜੀ, ਜੇ ਸੇਵਾ ਦੇ ਰੂਪ ਚ ਕੋਈ ਰਵੇ। ਪਰ ਉਹਦੇ ਨਾਲ ਮੈਂ ਸਮਝਦਾ ਪੋਲੀਟਿਕਸ 'ਚ ਰਹਿ ਕੇ ਵੀ ਆਹ ਜਿਹੜੇ ਬੂਟੇ ਲਾਣੇ, ਹੋਰ ਕਰਨਾ, ਜਿਹੜਾ ਇਹ ਸੇਵਾ ਕਰਦਾ ਪਰਮਾਤਮਾ ਉਹਦੇ ਤੇ ਬਖਸ਼ਿਸ਼ ਕਰਦਾ ਜੀ। ਜਿਹੜਾ ਗੁਣ ਆਪਣੇ ਲੁੱਟ ਖੋਹ 'ਚ ਰਹਿੰਦਾ ਜੀ, ਉਹ ਉਹਦਾ ਹਾਲ ਇਹੀ ਹੁੰਦਾ ਜੀ। ਸਾਨੂੰ ਤਾਂ ਸੇਵਾ 'ਚ ਆਨੰਦ ਆ ਰਿਹਾ ਜੀ ਔਰ ਮਨ ਸ਼ਾਂਤ ਹੈ ਜੀ। ਸਾਡੇ ਮਦਰ ਸਤਾਨਵੇਂ ਸਾਲ ਦੇ ਹੈ, ਸਾਡੇ ਵਿੱਚ ਹੈ, ਸਾਡੀ ਮਿਸਿਸ ਦੇ, ਅਸੀਂ ਆਨੰਦ ਮਾਣੀਦਾ ਉਹਨਾਂ ਦੀ ਸੇਵਾ ਕਰਕੇ ਤੇ ਉਹਦੀ ਬਖਸ਼ਿਸ਼ ਮਿਲਦੀ ਹੈ ਜੀ।
ਹਕੀਮ ਜੀ, ਤੁਹਾਨੂੰ ਤੁਸੀਂ ਦੱਸ ਦਿਓ ਵੀ ਤੁਹਾਨੂੰ ਪੰਜਾਹ ਸਾਲ ਦੇ ਕਰੀਬ ਹੋ ਗਏ, ਕੌਣ ਕੌਣ ਸ਼ਖਸੀਅਤਾਂ ਬੂਟੇ ਲਗਾ ਚੁੱਕੀਆਂ, ਕਿਹੋ ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਨੂੰ, ਕਿਹੜੀ ਕਿਹੜੀਆਂ ਕੋਈ ਪੋਲੀਟੀਕਲ ਸ਼ਖਸੀਅਤਾਂ ਵੀ ਹੋਣੀਆਂ, ਕੋਈ ਧਾਰਮਿਕ ਵੀ ਹੋ ਸਕਦੀਆਂ, ਕਿਉਂਕਿ ਤੁਸੀਂ ਲਗਾਤਾਰ ਕੰਮ ਕਰ ਰਹੇ ਹੋ। ਕੁਝ ਦੱਸੋ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕੌਣ ਕੌਣ ਸ਼ਖਸੀਅਤਾਂ, ਕਿਵੇਂ ਕਿਵੇਂ, ਕਿਹੜੇ ਕਿਹੜੇ ਫੰਕਸ਼ਨਾਂ ਤੇ ਤੁਸੀਂ ਜਿਹੜੇ ਇਹ ਮੁਹਿੰਮਾਂ ਚਲਾਈਆਂ।
ਜਿਹਨੂੰ ਵੀ ਕਿਹਾ ਜੀ, ਮੈਨੂੰ ਤਾਂ ਲੱਗਦਾ ਬੂਟੇ ਲਾਉਣ ਨੂੰ ਹਰ ਇੱਕ ਨੇ ਭਗਤੀ ਸਮਝਿਆ। ਗਿਆਨੀ ਜੈਲ ਸਿੰਘ ਹੋਰੀ ਲਾਤਾ ਜੀ, ਸਰਦਾਰ ਦਰਬਾਰਾ ਸਿੰਘ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੇ ਲਾਇਆ ਜੀ। ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਰਿਕੁਐਸਟ ਕੀਤੀ ਸੀ, ਪਰ ਕੁਦਰਤੀ ਉਹ ਰਹਿ ਗਏ, ਉਹਦਾ ਟਾਈਮ ਨਾਲ ਟਾਈਮ ਨਹੀਂ ਜੁੜ ਸਕਿਆ। ਅਤੇ ਸਿੰਘ ਸਾਹਿਬਾਨ, ਜਿੰਨੇ ਸਿੰਘ ਸਾਹਿਬਾਨ ਤੇ ਗਿਆਨੀ ਪ੍ਰੋਫੈਸਰ ਮਨਜੀਤ ਸਿੰਘ ਹੋਰੀ ਹੋਏ, ਗਿਆਨੀ ਤਰਲੋਚਨ ਸਿੰਘ ਹੋਰੀ ਹੋਏ, ਰਘਵੀਰ ਸਿੰਘ ਹੋਰੀ ਹੋਏ, ਗਿਆਨੀ ਮੱਲ ਸਿੰਘ ਹੋਰੀ ਹੋਏ ਜਿਹਨਾਂ ਦੀ ਡੈਥ ਹੋ ਗਈ ਸੀ, ਉਹ ਸੀ ਹੈੱਡ ਗ੍ਰੰਥੀ ਭਾਈ ਸੁਖਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਜੋਗਿੰਦਰ ਸਿੰਘ ਜੀ। ਇਹਨਾਂ ਦੇ ਬਹੁਤ ਜਿਹੜੀ ਧਾਰ ਬਾਬਾ ਲਾਭ ਸਿੰਘ ਜੀ ਦੀ ਬਹੁਤ ਆਸ਼ੀਰਵਾਦ ਰਹੀ ਹੈ। ਉਹਨੂੰ ਜਦੋਂ ਵੀ ਜਿੱਥੇ ਵੀ ਬੁਲਾਇਆ, ਮੇਰਾ ਖਿਆਲ ਉਹਦੇ ਹੱਥ 'ਤੇ ਵੀ ਮੇਰਾ ਖਿਆਲ ਹਜ਼ਾਰ ਬੂਟਾ ਉਹਨਾਂ ਦੀ ਬਖਸ਼ਿਸ਼ ਨਾਲ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਜੀ, ਆਨੰਦਗੜ੍ਹ ਸਾਹਿਬ ਦਾ, ਬਾਬਾ ਲਾਭ ਸਿੰਘ ਦਾ ਖਾਸ ਤੌਰ 'ਤੇ।
ਕੋਈ ਸਪੈਸ਼ਲ ਤੁਸੀਂ ਮੁਹਿੰਮ ਵੀ ਚਲਾਈ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਜਦੋਂ ਅਨੰਦਪੁਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸੀ ਉਦੋਂ, ਜੋ ਗੁਰੂ ਤੇਗ ਬਹਾਦਰ ਜੀ ਦਾ ਸੀ, ਉਦੋਂ ਕੋਈ ਸਪੈਸ਼ਲ ਮੁਹਿੰਮ ਵੀ ਚਲਾਈ ਹੈ ਜੀ ਕੋਈ?
ਮੁਹਿੰਮ ਚਲਾਈ ਸੀਗੀ ਜੀ, ਉਹਦੇ 'ਚ ਖਾਲਸਾ ਸਕੂਲ 'ਚ ਚਾਰ ਸੌ ਬੂਟਾ ਲਾਉਣ ਦੀ ਮੁਹਿੰਮ ਸੀ ਜੀ। ਉਹਦੇ ਜਿੰਨੇ ਐਸ ਡੀ ਐਮ ਸੀਗੇ, ਡੀ ਐਸ ਪੀ ਸਾਹਿਬ ਸੀਗੇ, ਡਿਪਟੀ ਕਮਿਸ਼ਨਰ ਸੀਗੇ, ਐਸ ਐਸ ਪੀ ਸੀਗੇ, ਚਾਹੇ ਰਾਜਬਚਨ ਸਿੰਘ ਸੰਧੂ ਹੋਣ ਜੀ, ਚਾਹੇ D G P D R Bhatti ਹੋਣ, ਸਾਡੇ ਬਹੁਤ ਸਤਿਕਾਰਯੋਗ ਜਿਹੜੇ ਖੇਡਾਂ ਦੇ ਭੀਸ਼ਮ ਪਿਤਾਮਾ ਐਮ ਐਸ ਭੁੱਲਰ ਹੋਰੀ ਹੋਰ, ਉਹ ਤਾਂ ਮੇਰੇ ਖਿਆਲ ਬਹੁਤ ਵਾਰੀ ਉਹਨੇ ਬੂਟੇ ਲਾਏ ਆ। ਡੀ ਜੀ ਪੀ ਰਾਜਨ ਗੁਪਤਾ, ਹੁਣੀ ਨੇ ਆਪਣੇ ਜਿਹੜੇ ਡੀ I ਜੀ ਹੈ ਸਾਡੇ ਰੇਂਜ ਦੇ ਹਰਚਰਨ ਸਿੰਘ ਭੁੱਲਰ, ਮੇਰੇ ਖਿਆਲ ਘੱਟੋ ਘੱਟ ਹੀ ਨਹੀਂ ਦਸ ਬੂਟੇ ਲਾਤੇ ਹੋਣੇ। ਸਾਡੇ ਕਲੱਬ ਦੇ ਵੀ ਚੇਅਰਮੈਨ ਹੈਗੇ ਇਹਦੇ ਗੁਰੂ ਗੋਬਿੰਦ ਸਿੰਘ ਕਲੱਬ ਦੇ।
ਇੱਕ ਤੁਸੀਂ ਸਪੈਸ਼ਲ ਜਿਹੜਾ ਹੈ ਸਨਮਾਨ ਕਰਦੇ ਹੋ ਨੂੰਹਾਂ ਦਾ, ਉਹ ਕਿੱਥੋਂ ਤੁਹਾਨੂੰ ਪ੍ਰੇਰਨਾ ਮਿਲੀ? ਇੱਕ ਨਿਵੇਕਲਾ ਕਿਸਮ ਦਾ ਇਹ ਉਪਰਾਲਾ ਹੈ, ਕਿਉਂਕਿ ਇਹ ਅੱਜ ਸਮਾਜ ਜਿਹੜਾ ਹੈ ਆਧੁਨਿਕਤਾ ਦੇ ਦੌਰ ਵਿੱਚ ਰੰਗਿਆ ਗਿਆ ਹੈ ਔਰ ਜਿਹੜਾ ਨੂੰਹਾਂ ਦਾ ਔਰ ਸੱਸਾਂ ਦਾ ਜਿਹੜਾ ਵਖਰੇਵਾਂ ਹੈ ਉਹ ਬਹੁਤ ਜ਼ਿਆਦਾ ਆਮ ਦੇਖਣ ਨੂੰ ਮਿਲਦਾ ਪਰਿਵਾਰਾਂ 'ਚ। ਤੁਸੀਂ ਉਹਨਾਂ ਨੂੰ ਜੋੜਨ ਲਈ ਇੱਕ ਨਿਵੇਕਲੇ ਕਿਸਮ ਦਾ ਉਪਰਾਲਾ ਕਰਦੇ ਹੋ ਔਰ ਦੱਸਿਆ ਤੁਸੀਂ ਵੀ ਮੈਂ ਸਪੈਸ਼ਲ ਇੱਕ ਸਨਮਾਨ ਜਿਹੜਾ ਮੁਹਿੰਮ ਚਲਾਈ ਹੈ, ਉਹ ਕੀ ਹੈ, ਉਹਦੇ ਬਾਰੇ ਬਰੀਫ ਕਰੋ ਜਰਾ, ਦੱਸੋ ਦਰਸ਼ਕਾਂ ਨੂੰ ਵੀ ਕੀ ਸੀ ਉਹ, ਕਦੋਂ ਸ਼ੁਰੂ ਕੀਤੀ ਔਰ ਕਿੱਥੋਂ ਤੁਹਾਨੂੰ ਪ੍ਰੇਰਨਾ ਮਿਲੀ ਇਸ ਗੱਲ ਦੀ?
ਮੈਂ ਬਾਬਾ ਤੇਗ ਬਹਾਦਰ ਜੀ ਦੇ ਰੋਜ਼ ਤਕਰੀਬਨ ਮੱਥਾ ਟੇਕਣ ਜਾਂਦਾ ਤਾਂ ਉਦੋਂ ਮੈਂ ਡਿਪਟੀ ਕਮਿਸ਼ਨਰ ਗੁਰਦੀ ਗੁਰਨੀਤ ਤੇਜ ਨੂੰ ਮਿਲਣ ਜਾਣਾ ਸੀ, ਮੈਂ ਸਵੇਰੇ ਹੀ ਚੱਲ ਗਿਆ। ਇੱਕ ਮੇਰਾ ਮੇਰੇ ਨਾਲ ਪੜ੍ਹਦਾ ਹੁੰਦਾ ਸੀ, ਅਨੰਦਪੁਰ ਦਾ ਹੀ ਬੰਦਾ ਸੀ, ਉਹਦੇ ਸੱਟਾਂ ਲੱਗੀਆਂ ਹੋਈਆਂ ਸੀ। ਉਹ ਕਹਿੰਦਾ ਬਾਈ ਜੀ ਮੈਨੂੰ ਵੀ ਸੌ ਰੁਪਈਏ ਦੇ ਦਿਓ। ਮੈਂ ਕਿਹਾ ਯਾਰ ਤੂੰ ਸ਼ਰਾਬ ਪੀ ਕੇ ਤੈਂ ਸੱਟਾਂ ਖਾ ਲਈਆਂ, ਮੈਂ ਤੈਨੂੰ ਪੈਸੇ ਦੇਣੇ। ਉਹ ਕਹਿੰਦਾ ਨਹੀਂ, ਮੈਨੂੰ ਨੂੰਹ ਨੇ ਨਾਲੇ ਮੁੰਡੇ ਨੇ ਮੈਨੂੰ ਕੁੱਟਿਆ। ਮੈਂ ਉਹਨੂੰ ਕੱਢ ਕੇ ਸੌ ਰੁਪਏ ਦੇਣ ਲੱਗਿਆ, ਜਦ ਮੇਰੇ ਪਿੱਛੇ ਇੱਕ, ਮੈਨੂੰ ਅਜੇ ਵੀ ਯਾਦ ਹੈ, ਐਸ ਡੀ ਓ ਚੰਦ ਸਿੰਘ ਹੁੰਦਾ ਸੀ। ਉਹ ਕਹਿੰਦਾ, ਉਹਨੇ ਮੇਰਾ ਹੱਥ ਫੜ, ਉਹਨੂੰ ਪਤਾ ਇਹ ਮਲੰਗ ਆਦਮੀ ਹੈ, ਉਹਨੇ ਮੇਰਾ ਹੱਥ ਫੜ ਲਿਆ। ਕਹਿੰਦਾ ਬਾਈ ਜੀ ਮੈਂ ਦੇਣੇ ਪੈਸੇ। ਮੈਂ ਕਿਹਾ ਤੂੰ ਉਹਨੂੰ ਪੰਜ ਸੌ ਰੁਪਏ ਦੇ ਦੇ। ਉਹਨਾਂ ਨੂੰ ਪੰਜ ਸੌ ਰੁਪਏ ਦੇ ਦਿੱਤਾ। ਮੈਂ ਕੋ ਰੋਪੜ ਚਲੇ ਗਿਆ। ਰੋਪੜ ਮੈਂ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ, ਮੈਡਮ ਗੁਰਨੀਤ ਤੇਜ ਨਾਲ, ਵੀ ਜੀ ਮੈਂ ਆਹ ਮੰਜ਼ਰ ਦੇਖਿਆ ਵੀ ਮੈਨੂੰ ਸਮਝ ਨਹੀਂ ਲੱਗੀ। ਕਹਿੰਦੇ ਤੁਸੀਂ ਦੱਸੋ ਕਿਆ ਹੋਣਾ ਚਾਹੀਦਾ। ਮੈਂ ਕਿਹਾ ਜੀ ਮੈਂ ਚਾਹੁੰਦਾ ਵੀ ਨੂੰਹਾਂ ਦਾ ਸਨਮਾਨ ਹੋਣਾ ਚਾਹੀਦਾ। ਉਹ ਬੋਲਦੀ ਵੀ ਘੱਟ ਸੀ। ਉਹਨੇ ਘੰਟੀ ਮਾਰੀ, ਆਪਣਾ ਡਰਾਈਵਰ ਬੁਲਾਇਆ, ਉਹ ਕਹਿੰਦਾ ਦਸ ਹਜ਼ਾਰ ਰੁਪਏ ਇਹਨੂੰ ਦੇ ਦਿਓ ਮੇਰੇ ਮੇਰੇ ਅਕਾਊਂਟ 'ਚੋਂ। ਤੇ ਮੈਂ ਤਾਂ ਕਿਹਾ ਵੀ ਲੈਣਾ ਨਹੀਂ, ਲੋਕਾਂ ਦਾ ਬਹੁਤ ਸਹਿਯੋਗ ਹੈ ਜੀ, ਬਹੁਤ ਸਹਿਯੋਗ ਹੈ ਲੋਕਾਂ ਦਾ, ਬੜੀ ਮਿਹਰਬਾਨੀ ਹੈ, ਜੋ ਜੋ ਕਹਿ ਦੋ ਉਹੀ ਕੁਛ ਕਰਦੇ। ਉੱਥੋਂ ਅਸੀਂ ਸ਼ੁਰੂ ਕੀਤਾ ਜੀ, ਪਹਿਲੀ ਵਾਰ ਤੇਰਾਂ ਨੂੰਹਾਂ ਦਾ ਕੀਤਾ ਜੀ, ਫਿਰ ਹੁਣ ਚੱਲ ਸੋ ਚੱਲ ਚੱਲ ਸੋ ਚੱਲ। ਹਰ ਸਾਲ
ਕਿੰਨੀਆਂ ਕੁ ਨੂੰਹਾਂ ਦਾ ਕਰ ਚੁੱਕੇ ਹੋ ਜੀ ਤੁਸੀਂ ਅੱਜ ਤੱਕ?
ਸੱਠ ਕੁ ਦਾ ਕਰ ਚੱਲੇ ਚੁੱਕੇ ਜੀ, ਹਰ ਸਾਲ ਕਰੀਂਦਾ ਜੀ, ਕੋਈ ਦਸ ਬਾਰਾਂ ਤੇਰਾਂ ਘੱਟ ਦਸ ਤੋਂ ਤਾਂ ਉੱਪਰ ਹੀ ਹੁੰਦੀ ਹੈ ਹਰ ਸਾਲ ਹੀ ਤਕਰੀਬਨ। ਉੱਨੀ ਸੌ ਅਠਾਰਾਂ ਚੋਂ ਸ਼ੁਰੂ ਕੀਤਾ ਜੀ,
ਵੀਹ ਸੌ ਅਠਾਰਾਂ ਦੇ ਵਿੱਚ।
ਵੀਹ ਸੌ ਸੌਰੀ ਵੀਹ ਸੌ ਅਠਾਰਾਂ ਚ।
ਹਕੀਮ ਜੀ, ਫਿਰ ਤਾਂ ਤੁਸੀਂ ਉਹ ਨੂੰਹਾਂ ਨੂੰ ਚੁਣਦੇ ਹੋਣਗੇ ਇਹਦੇ ਵਿੱਚ ਜਿਹੜੇ ਜਿਹੜੀਆਂ ਸੱਸ ਸਹੁਰੇ ਦੀ ਸਨ- ਅਹ ਸੇਵਾ ਕਰਦੀਆਂ, ਇਹੀ ਇੱਕ ਪੈਟਰਨ ਹੈ ਜਾਂ ਕੋਈ ਹੋਰ ਪੈਟਰਨ ਵੀ ਨਾਲ ਕਰਦੇ ਹੋ?
ਇਹ ਹੈ ਜੀ, ਪਹਿਲੀ ਪਹਿਲਾਂ ਤਾਂ ਜੀ ਲੈਂਦੇ ਵੀ ਸੱਤ ਸਾਲ ਦਾ ਵਿਆਹ ਹੋਇਆ ਹੁਣ, ਘੱਟੋ ਘੱਟ ਸੱਤ ਸਾਲ ਦਾ ਵਿਆਹ ਹੋਣਾ।
ਅੱਛਾ ਜੀ।
ਇਸ ਪਹਿਲੇ ਸਾਲ ਤਾਂ ਚਲੋ ਕਰਦੀਆਂ, ਸੱਤ ਸਾਲ ਘੱਟੋ ਘੱਟ ਨੂੰਹ ਦਾ ਵਿਆਹ ਹੋਣਾ ਚਾਹੀਦਾ। ਫਿਰ ਉਹ ਆਪਣੇ ਸੱਸ ਸਹੁਰੇ ਦਾ ਧਿਆਨ ਰੱਖਦੇ। ਅਸੀਂ ਪਿੰਡ ਚੋਂ ਵੀ ਲੈਂਦੇ ਆਵਾਜ਼, ਸਾਰੀ ਗੱਲ ਕਰਦੇ। ਕਈ ਨੂੰਹਾਂ ਤਾਂ ਜਿੱਦਾਂ ਪਿਆਰਾ ਸਿੰਘ ਭਾ ਏ, ਚੌਦਾਂ ਸਾਲ ਉਸ ਲੇਡੀ ਨੇ, ਉਹਦੀ ਨੂੰਹ ਨੇ ਉਹਨੂੰ ਨਲਾਇਆ, ਉਹਨੂੰ ਤਿਆਰ ਕੀਤਾ ਆਪਣੇ ਸਹੁਰੇ ਨੂੰ।
ਆਪਣੇ ਸਹੁਰੇ ਨੂੰ।
ਇਹਦੇ ਇੱਥੇ ਸਾਡੇ ਸੈਣੀਆਂ ਦੇ ਹੈ, ਪਤਾ ਨਹੀਂ ਸੈਣੀਆਂ ਦੇ ਜ਼ਿਆਦਾ ਹਿੱਸੇ ਆਈ ਇਹ ਗੱਲ। ਉਹਨੇ ਵੀ ਆਪਣੇ ਦੋਨੇ ਸੱਸ ਸਹੁਰੇ ਨੂੰ ਨਲਾਉਂਦੀ ਸੀ ਔਰ ਉਹਦੀ ਸੇਵਾ ਕਰਦੀ ਸੀ ਬਹੁਤ। ਲੋਕ ਤਾਂ ਅੱਛਾ ਅੱਛਾ ਕਰਦੇ ਸੀ ਵੀ ਇਹ ਤਾਂ ਸਨਮਾਨ ਹੋਣਾ ਚਾਹੀਦਾ।
ਹੋਰ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਬੂਟੇ ਲਗਾਏ ਜੀ, ਇਹ ਤੁਹਾਡੀ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਇਆ ਬੂਟੇ ਲਗਾਉਣ 'ਚ?
ਸਾਨੂੰ ਹਿਮਾਚਲ ਚੋਂ ਤਾਂ ਠਾਕੁਰ ਰਾਮ ਲਾਲ ਹੋਰੀ, ਅਸੀਂ ਬੈਲਟ 'ਚ ਹੀ ਬਹੁਤ ਬੂਟੇ ਲਾਏ, ਉਹਨਾਂ ਤੋਂ ਬਹੁਤ ਬੂਟੇ ਲਵਾਏ, ਉਹਨਾਂ ਦਾ ਸਹਿਯੋਗ ਵੀ ਬਹੁਤ ਆ, ਬੰਦਿਆਂ ਦੀ ਵੀ ਡਿਊਟੀ ਲਾਉਂਦੇ ਸੀਗੇ। ਇਸੀ ਤਰ੍ਹਾਂ ਪੰਜਾਬ 'ਚ ਰਾਣਾ ਕੇ ਪੀ ਸਿੰਘ ਹੈ, ਬਾਬਾ ਬਾਬਾ ਜੀ ਹੈ, ਸਾਡੇ ਚੇਅਰਮੈਨ ਰਹੇ ਹੈ ਸੰਤ ਅਜੀਤ ਸਿੰਘ ਜੀ, ਉਹਨਾਂ ਨੇ ਵੀ ਲਾਏ ਹੈ। ਰਾਣਾ ਰਾਣਾ ਕੇ ਪੀ ਨੇ ਸਿੰਘ ਨੇ ਤਾਂ ਬਹੁਤ ਸਹਿਯੋਗ ਦਿੱਤਾ ਬੂਟੇ ਲਾਉਣ 'ਚ ਸਾਨੂੰ। ਜਦੋਂ ਅਸੀਂ ਚਾਰ ਸੌ ਬੂਟੇ ਲਾਣੇ ਤੇ ਚਾਰ ਸੌ ਸਾਲਾਂ ਵਾਸਤੇ, ਤੇ ਉਦੋਂ ਉਹਨੇ ਸ਼ੁਰੂਆਤ ਵੀ ਉਹਨਾਂ ਨੇ ਕੀਤੀ, ਫਾਈਨਲ ਵੀ ਉਹਨਾਂ ਨੇ ਕੀਤਾ, ਰਾਣਾ ਕੇ ਪੀ ਸਿੰਘ ਸਾਬਕਾ ਸਪੀਕਰ ਨੇ। ਤੇ ਸੀ ਐਮ ਸੁੱਖੂ ਨੇ ਵੀ ਲਵਾਇਆ, ਸਾਡੇ ਡਾਕਟਰ ਹੈ, ਸਾਡੀ ਸਿਸਟਰ ਡਾਕਟਰ ਹਿਮਾਚਲ ਬਿਜਲੀ ਬੋਰਡ ਦੀ, ਉਹਨਾਂ ਨੇ ਲਵਾਇਆ ਸੀ ਸੀ ਐਮ ਸਾਹਿਬ ਤੋਂ, ਸੁਖਵਿੰਦਰ ਸਿੰਘ ਸੁਖਵਿੰਦਰ ਸਿੰਘ ਜੀ ਸੁੱਖੂ ਹੋਰਾਂ ਕੋਲੋਂ।
ਅੱਛਾ, ਫਿਰ ਇਹਨਾਂ ਦੀ ਤੁਸੀਂ ਸਾਂਭ ਸੰਭਾਲ ਦਾ ਕਿਸ ਤਰ੍ਹਾਂ ਕਰਦੇ ਹੋ, ਕਿਸ ਤਰ੍ਹਾਂ ਇੱਕ ਤੁਸੀਂ ਚੱਲਦੇ ਹੋ? ਕਿਉਂਕਿ ਬੂਟੇ ਲਗਾ ਦੇਣੇ ਬੜੇ ਸੌਖੇ ਹੈ, ਪਰ ਇਹਨਾਂ ਦੀ ਸੰਭਾਲ ਕਰਨੀ ਬੜੀ ਔਖੀ ਹੈ।
ਪਤਾ ਨਹੀਂ ਜਦੋਂ ਅਸੀਂ ਬੂਟਾ ਲਾਈਦਾ ਨਾ ਜੀ, ਮੈਨੂੰ ਚਾਰ ਵਜੇ ਜਾਗ ਆ ਜਾਂਦੀ, ਉਹਨਾਂ ਨੂੰ ਵੀ ਆ ਜਾਂਦੀ ਬੰਦਿਆਂ ਨੂੰ। ਅਸੀਂ ਉਹਦੀ ਗਡਾਈ ਹੋਰ ਪਾਣੀ ਜੇ ਉਹ ਰੂਟੀਨ 'ਚ। ਕਈ ਬੰਦੇ ਤਾਂ ਹੁਣ ਸਾਡਾ ਦਿਲਬਾਗ ਸਿੰਘ ਹੈ, ਪ੍ਰਧਾਨ ਹੈ ਸਾਡੇ ਦਾ, ਉਸ ਬੰਦੇ ਨੂੰ ਅਸੀਂ ਰਿਕੁਐਸਟ ਕੀਤੀ, ਕਹਿੰਦੇ ਤੁਸੀਂ ਬੂਟਾ ਲਾ ਦਿੱਤਾ ਗਰਮੀਆਂ ਦੇ ਮੌਸਮ, ਉਹਨਾਂ ਦੋ ਬੋਤਲਾਂ ਦੋ ਦੋ ਲੀਟਰ ਦੀਆਂ ਆਪਣੀ ਟੋਕਰੀ 'ਚ ਪਾ ਕੇ ਸਾਈਕਲ ਤੇ ਜਾਂਦਾ ਸੀ ਬੂਟਿਆਂ ਨੂੰ ਪਾਣੀਆਂ, ਆਉਂਦੇ ਹੋਏ ਨਾ ਸ਼ਾਮ ਨੂੰ ਫੇਰ ਆਉਣੀ ਆ, ਫਿਰ ਉਹਨੂੰ ਦੋ ਦੋ ਬੋਤਲਾਂ ਪਾਣੀਆਂ। ਇੱਦਾਂ ਲੋਕ ਬਹੁਤ ਸਹਿਯੋਗ ਕਰਦੇ ਰਹੇ। ਅਸੀਂ ਤਿੰਨ ਸਾਲ ਬੂਟੇ ਨੂੰ ਦੇਖਣਾ ਜੀ, ਤਿੰਨ ਸਾਲ ਬਾਅਦ ਫਿਰ ਅਸੀਂ ਵਿਹਲੇ।
ਤੁਸੀਂ ਇੰਨਾ ਸਮਾਜ ਦੇ ਵਿੱਚ ਜੁੜੇ ਹੋਏ ਹੋ, ਕੋਈ ਸਨਮਾਨ, ਕੋਈ ਸਰਕਾਰਾਂ ਵੱਲੋਂ ਸਨਮਾਨ, ਕੋਈ ਕੁਛ, ਕੋਈ ਜਿਹੜਾ ਅੱਜ ਤੱਕ ਤੁਹਾਨੂੰ ਮਿਲਿਆ ਜੀ, ਕੋਈ ਤੁਸੀਂ ਕੋਈ ਆਸ ਰੱਖੀ ਹੋਵੇ?
ਨਹੀਂ ਨਹੀਂ, ਆਸ ਕੋਈ ਨਹੀਂ ਜੀ, ਇਹੀ ਬਹੁਤ ਹੈ ਵੀ ਬਾਬਾ ਆਪਣੀ ਆਸ਼ੀਰਵਾਦ ਲੈ ਰਿਹਾ, ਸਨਮਾਨ ਵਾਲੀ ਕੋਈ ਆਸ ਨਹੀਂ ਜੀ, ਨਾ ਆਪਣਾ ਕੋਈ ਤਮੰਨਾ। ਅਸੀਂ ਇਸ ਕਰਕੇ ਸੋਚ ਨੂੰ ਮੈਂ ਸ਼ੁਰੂ ਹੀ ਨਹੀਂ ਕੀਤਾ ਵੀ ਸਨਮਾਨ ਲੈਣਾ। ਮੈਨੂੰ ਬਹੁਤ ਬੰਦੇ ਕਹਿੰਦੇ ਸੀ ਯਾਰ ਇੱਦਾਂ ਛੋਟੀ ਛੋਟੀਆਂ ਗੱਲਾਂ 'ਚੋਂ ਪਰਚੀਆਂ ਬਣਾਉਂਦੇ ਤੁਸੀਂ, ਆਪਣੀ ਸਾਰੀ ਡਿਟੇਲ ਬਣਾਓ, ਫੋਟੋ ਸੰਭਾਲ ਕੇ ਰੱਖੋ। ਮੇਰਾ ਖਿਆਲ ਅੱਜ ਤਾਂ ਫੋਟੋਆਂ ਵੀ ਨਹੀਂ ਸੰਭਾਲ ਕੇ ਰੱਖੀਆਂ। ਜਰਨੈਲ ਜੀ ਤੁਹਾਨੂੰ ਤਾਂ ਪਤਾ ਹੈ, ਮੇਰੇ ਖਿਆਲ ਤੁਹਾਡੇ ਕੋਲ ਮੇਰੇ ਖਬਰਾਂ ਦੀਆਂ ਜ਼ਿਆਦਾ ਫੋਟੋ ਹੋਣੀਆਂ ਜਿੰਨੀਆਂ ਤੁਸੀਂ ਕੀਤੀਆਂ। ਅਸੀਂ ਤਾਂ ਕੋਈ ਪਰਮਾਤਮਾ ਬਖਸ਼ਿਸ਼ ਹੀ ਰੱਖਿਆ ਜੀ, ਬਸ ਇਹੀ ਬਹੁਤ ਹੈ ਜੀ।
ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਨਵੀਂ ਪੀੜ੍ਹੀ ਨੂੰ? ਕਿਉਂਕਿ ਨਵੀਂ ਪੀੜ੍ਹੀ ਤਾਂ ਸਿਰਫ ਮੋਬਾਈਲਾਂ ਮਗਰ ਹੈ, ਫੇਸਬੁੱਕ ਮਗਰ, WhatsApp, social media ਮਗਰ ਹੈ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਸਮਾਜ ਨਾਲ ਟੁੱਟ ਰਹੀ ਨਵੀਂ ਪੀੜ੍ਹੀ, ਇਹਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਬੂਟੇ ਲਾਣਾ, ਆਪਣੇ ਮਾਂ-ਬਾਪ ਦਾ ਧਿਆਨ ਰੱਖਣਾ, ਇਹ ਬਹੁਤ ਬੜੀ ਗੱਲ ਹੈ ਜੀ। ਤੁਸੀਂ ਬੂਟੇ ਲਾ ਕੇ ਦੇਖੋ ਤਾਂ ਸਹੀ ਔਰ ਉਹਨੂੰ ਪਾਲ ਕੇ ਦੇਖੋ ਜੀ, ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਔਰ ਪੋਜ਼ਿਟਿਵਿਟੀ ਬਹੁਤ ਹੁੰਦੀ। ਆਪਣੇ ਮਾਂ-ਬਾਪ ਦਾ ਧਿਆਨ ਰੱਖੋ ਜੀ, ਬਹੁਤ ਬ- ਮਾੜਾ ਹਾਲ ਹੈ ਸਾਡੇ ਨਿਆਣਿਆਂ ਦਾ ਵੀ। ਮਾਂ-ਬਾਪ ਦਾ ਧਿਆਨ ਰੱਖਣ ਜੀ, ਬਹੁਤ ਸ਼ਾਂਤੀ ਮਿਲੂਗੀ ਔਰ ਚੜ੍ਹਦੀ ਕਲਾ ਹੋਊਗੀ।
ਠੀਕ ਹੈ ਜੀ, thank you, thank you very much. ਇਹ ਸਨ ਜੀ ਸ਼੍ਰੀ ਅਨੰਦਪੁਰ ਸਾਹਿਬ ਤਹਿਸੀਲ ਦੇ ਪਿੰਡ ਮੰਗੇਵਾਲ ਨਾਲ ਸੰਬੰਧਿਤ ਹਕੀਮ ਹਰਮਿੰਦਰਪਾਲ ਸਿੰਘ ਜੀ ਮਨਿਹਾਸ। ਇਹਨਾਂ ਦੀ ਤੁਸੀਂ ਜੀਵਨ ਬਾਰੇ ਸੁਣਿਆ, ਬੂਟੇ ਲਗਾ ਰਹੇ, ਹੋਰ ਬੜੇ ਸਮਾਜ ਸੇਵੀ ਕੰਮ ਕਰ ਰਹੇ ਆ। ਅਕਾਲ ਪੁਰਖ ਮਿਹਰ ਭਰਿਆ ਹੱਥ ਰੱਖੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਜਰਨੈਲ ਸਿੰਘ ਨਿੱਕੂਵਾਲ, ਅਮਰੀਕ ਸਿੰਘ ਪੰਮੀ ਦੇ ਨਾਲ।